ਲਓ ਜੀ, ਬੀਬਾ ਮਿਲੀ ਸਾਡੇ ਨਾਲ, ਫੋਟੋ ਕਰਾਉਣ ਲੱਗੀ ਫੋਨ 'ਚ। How are you?
I'm fine, thank you.
ਓ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਨਹੀਂ, ਹੱਥ ਜੋੜ ਕੇ ਸਤਿ ਸ੍ਰੀ ਅਕਾਲ। ਨਹੀਂ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ。
ਹਾਂ, ਲਓ ਜੀ, ਓਕੇ।
它是一个45万的一个
ਉਧਰ ਵਲੌਗ ਬਣੀ ਜਾਂਦਾ, ਉਧਰ ਵੀ ਕਰੋ ਚੈੱਕ ਵੀ। ਹਾਂਜੀ, ਆਪਣਾ ਵਲੌਗ ਖੁੱਲਿਆ ਪਿਆ, ਵੇਖੋ, ਵਾਹ ਜੀ ਵਾਹ, ਕਿਆ ਬਾਤ ਹੈ, ਚੈਨਲ ਖੁੱਲਿਆ ਪਿਆ। ਤੇ ਲਓ ਵੀ ਮਿੱਤਰੋ, ਜਿਹੜੀ ਤੁਸੀਂ ਪਿੱਛੇ ਸਨੈਪਾਂ ਵੇਖੀਆਂ ਵਾ, ਇਹ ਸਨੈਪਾਂ ਕੱਲ ਨੂੰ ਵਲੌਗ ਆਉਣਾ ਵਾ, ਬਹੁਤ ਹੀ ਫਨੀ ਵਲੌਗ ਬਣਿਆ। ਉਹ ਕੁੜੀ ਮੈਨੂੰ ਮਿਲੀ ਸੀ, ਪਤਾ ਨਹੀਂ ਜਾਪਾਨ ਦੀ ਆ, ਪਤਾ ਨਹੀਂ ਨੇਪਾਲ ਦੀ, ਇਹ ਮੈਨੂੰ ਨਹੀਂ ਪਤਾ ਲੱਗਾ ਕਿੱਥੋਂ ਦੀ ਆ। ਪਹਿਲਾਂ ਕਹਿੰਦੀ ਤੇਰੀਆਂ ਮੁੱਛਾਂ ਬਹੁਤ ਸੋਹਣੀਆਂ ਵਾ, ਐਂ ਜੇ ਕਰੀ ਜਾਂਦੀ ਸੀਗੀ। ਤੇ ਬਾਅਦ ਚੋਂ ਕਹਿੰਦੀ ਉਹਨਾਂ ਦਾ ਕੋਈ ਗਾਣਾ ਆਇਆ ਉਹਨਾਂ ਦੇ, ਪਤਾ ਨਹੀਂ ਕਿ ਉੱਧਰ ਆਇਆ ਹੋਣਾ ਵਾ, ਕਹਿੰਦੀ ਵੀ ਗਾਣਾ ਬਣਾਓ। ਫਿਰ ਕਹਿੰਦੇ ਮੈਨੂੰ ਕੀ ਹਿਸਾਬ ਆ ਕੀ ਨਹੀਂ ਗਾ। ਤੁਸੀਂ ਸਾਰਾ ਵਲੌਗ ਵੇਖਿਓ ਤੇ ਸਿਰਾ ਲੱਗ ਜਾਣਾ। ਸਤਿ ਸ੍ਰੀ ਅਕਾਲ ਜੀ। ਬਾਕੀ ਪੂਰਾ ਮਾਹੌਲ ਇੱਕ ਨੰਬਰ ਹੋਇਆ ਵਾ ਇੱਥੇ ਪੂਰਾ, ਮੈਂ ਕਿਹਾ ਸਿਰਾ ਲੱਗਿਆ ਪਿਆ, ਆਪਣਾ ਆਨੰਦ ਲੈਣ।
ਲਓ ਜੀ, ਸੁਲਤਾਨ ਦਾ ਵੀ ਅੱਜ ਬੋਰੀ ਬਿਸਤਰ ਚੱਕ ਲਿਆ ਸਾਰਾ। ਆ ਕੀ ਆ ਇਹ? ਫੀਡ ਫੂਡ ਸਾਰਾ ਕੁਝ ਚੱਕ ਲਿਆ ਸੁਲਤਾਨ। ਆ ਲਾ ਦੇ ਜਾਲੀ, ਕਿੱਧਰ ਸੁੱਟੀ ਜਾਂਦਾ? ਸਨੋਵਰ ਦੁਬਈ ਤੋਂ ਘੁੰਮ ਕੇ ਆਇਆ ਤੇ ਸੁਲਤਾਨ ਕਿੱਥੋਂ?
ਇਹ ਬੀਕਾਨੇਰ ਤੋਂ।
ਹੈਂ?
ਇਹ ਬੀਕਾਨੇਰ।
ਐ ਹੀ ਰੱਖਿਆ ਕਰ ਸਨੋਵਰ ਹੋਣੇ ਨੂੰ ਓਏ।
ਪਾਸਪੋਰਟ ਨਹੀਂ ਬਣੇ, ਲੈ ਜਾਣੇ ਨਾਲ ਇਹਦਾ ਪਾਸਪੋਰਟ।
ਹੈਂ?
ਹੈਗਾ, ਪਾਸਪੋਰਟ ਬਣਿਆ ਇਹਦੇ ਦਾ, ਕੀਤੀ ਆ ਗੱਲ ਉਹਨਾਂ ਨਾਲ, ਕਹਿੰਦੇ ਬਣ ਜੂਗਾ।
ਓ ਸੁਲਤਾਨ, ਦੇਖ ਕਿਵੇਂ ਵੇਂਦਾ। ਓਏ, ਇੱਧਰ ਨੂੰ ਕਰੀਂ ਇਹਦਾ ਮੂੰਹ। ਚੱਲ ਬਈ, ਹੁਣ ਤਾਂ ਗੋਰਾ ਚਿੱਟਾ ਬਣ ਗਿਆ ਨਾ ਸ਼ਹਿਰ 'ਚ ਰਹਿ ਕੇ। ਪਿੰਡ ਨੇ ਫੇਰ ਉਦਾਂ ਹੀ ਹੋ ਜਾਣਾ ਕਸਮੈਲਾ ਜਿਹਾ। ਕਿਵੇਂ?
ਫਿਰ ਚਿੱਟਾ ਕਰ ਲੈਣੇ ਬਾਅਦ।
ਆ ਵੇਖ ਨੀ, ਆ ਵੇਖ।
ਤੇ ਮੈਂ ਤੈਨੂੰ ਦੱਸਿਆ।
ਡੱਬੀ ਖਰਾਬ ਕਰਤੀ ਜੋ ਕਾਫੀ ਦੀ ਵਾਰੀ।
ਇਹਨੇ ਖਰਾਬ ਹੀ ਕਰਨੀ ਸੀ।
ਕਿੰਨੇ ਕੀਤੀ? ਸਹੁੰ ਖਾ, ਕਿੰਨੇ ਕੀਤੀ ਆ?
ਮੈਂ ਤੈਨੂੰ ਦੱਸਿਆ।
ਕੌਣ ਲੱਗਾ ਕਾਫੀ ਬਣਾਉਣ?
ਮੈਂ ਕੁਵਾਰੀ ਸੀ ਨਾ ਇਹਦਾ।
ਬਣਾਉਣ ਮੈਂ ਲੱਗੇ ਪਰ ਕਾਫੀ
ਵੀਰੇ, ਮੇਰੀ ਗੱਲ ਸੁਣ, ਜਿੰਨਾ ਚਿਰ ਮੈਂ ਕੁਵਾਰੀ ਸੀ ਇਹ ਬੰਦੇ ਦਾ ਜਮਾਂ ਵੀ ਟਾਈਮ ਹੈ ਨਹੀਂ ਸੀ ਆਪ ਇੱਥੇ ਵੜਨ ਦਾ। ਜਦੋਂ ਦੀ ਮੈਂ ਵਿਆਹੀ ਗਈ, ਇਹਨੇ ਨਾਸ ਮਾਰਿਆ ਪਿਆ ਰਸੋਈ ਦਾ।
ਆਲਾ।
ਆ ਢਿੱਡ ਤੇ ਵੱਜੀ।
ਮੰਮੀ, ਉਹਦੇ ਵੱਜੀ।
ਉਹਦੇ ਮਾਰ।
ਵਿਗੜ ਗਏ ਮੰਮੀ, ਵਿਗੜ ਗਏ, ਤੇਰੇ ਹੱਥੋਂ ਨਿਕਲ ਗਿਆ ਮੁੰਡਾ ਤੇਰਾ, ਜਮਾਂ ਨਿਕਲ ਗਿਆ ਜਮਾਂ। ਇਹਨੂੰ
ਆ ਵੇ ਉਧਰ।
ਚੈੱਕ ਕਰ ਹੁਣ ਮਾੜਾ ਆਵੇ ਕਿਉਂ।
ਸਾਨੂੰ ਵੀ ਦੇ
ਆ ਮੰਮੀ ਨੂੰ ਪਿਆ ਸਾਡੀ ਨੂੰ, ਇਹਦੇ ਚ ਨਸ਼ਾ ਚੜ੍ਹਿਆ ਇਹਨੂੰ ਫੀਮ ਦਾ।
ਸਾਨੂੰ ਵੀ ਪਿਆ ਦਿਓ।
ਓਏ ਆ ਵੇ।
ਐਂ ਘਰੇ ਸਟਾਰਬਕ ਚੱਲਦੀ ਆ।
ਹਾਂਜੀ।
ਪੀਨੇ ਹੀ ਸਟਾਰ ਨੇ ਪੀਤੀ ਟੀਮਾਂ ਸੀ।
ਹਾਂ, ਪੀਤੀ ਟੇਮਾ। ਕਿੱਦਾਂ ਆ ਗਿਆ ਬਿਸਕੋ? ਆ ਵੇਖੋ, ਆ ਵੇਖੋ, ਆ ਵੇਖੋ, ਆ ਵੇਖੋ, ਸਰੀਰ ਦਾ ਵਾਧੇ ਦਾ ਕਾਰਨ ਆ ਵੇਖੋ, ਜਾਂਦੀ ਆ, ਜਾਂਦੀ ਰੇਲ ਗੱਡੀ ਆ, ਜਾਂਦੀ ਆ, ਜਾਂਦੀ ਆ, ਗਈ ਆ। ਚੱਕ ਕਹਿੰਦੇ ਮੁੰਡਾ ਰਾਲਫ, ਰਾਲਫ ਦੀਆਂ ਟੀ-ਸ਼ਰਟਾਂ ਪਾਉਂਦਾ ਮੁੰਡਾ ਕਹਿੰਦੇ। ਓ ਮਾਈ ਗੌਡ, ਓ ਚੱਕ ਆ ਗਿਆ ਈ ਸਹੁਰਿਆਂ ਤੋਂ 10 ਦਿਨਾਂ ਬਾਅਦ। ਓ ਚੱਕ ਆ ਗਿਆ ਈ ਵੀਰ ਮੇਰਾ। ਤੇ ਉਹ ਦੱਸਦੇ ਨਹੀਂ ਹੁੰਦੇ ਆ। ਓਏ ਮੁੱਛ ਕਿਉਂ ਤੇਰੀ ਡੋਗਰ ਵਰਗੀ ਆ?
ਮੋਟੇ ਨੂੰ ਬਹੁਤ ਮਿਸ ਕੀਤਾ ਨਾ।
ਮੁੱਛ ਤੇਰੀ ਡੋਗਰ ਵਰਗੀ ਆ।
ਡੋਗਰਾ।
ਡੋਗਰਾ, ਮੁੱਛ ਵਿਖਾ ਉਹਦੀ।
ਚੱਲ ਸੇਵਕਾ।
ਢਿੱਡ ਹੀ ਵਿਖਾਈ ਜਾਨਾ।
ਮੈਂ ਸਵੇਰੇ ਵਿਆਹ ਦੇਣਾ ਗੁੱਗੂ, ਮੋਟੇ ਮੁੱਛ।
ਆ ਹੈਗੀ ਆ ਜੀ ਆਪਣੀਆਂ ਐਨਕਾਂ ਗੁੱਚੀ ਵਾਲੀਆਂ ਤੇ ਐਲੀਗੇਸ਼ਨ ਲਾਇਆ ਗਿਆ ਇਹ ਦੇਸੀ ਆ ਤੇ ਹਰਾਮ ਜ਼ਾਦਾ ਹੋਵੇ ਜਿਹੜਾ ਸੱਚ ਨਾ ਦੱਸੇ।
ਆ ਵੀ ਆ ਵੀ ਨਹੀਂ।
ਓ ਯਾਰ, ਆਹ ਮੱਚੀ ਕਦੋਂ ਲਵਾਈ ਜਾਂਦਾ ਵਾਰੀ ਵਾਰੀ, ਇਹਨੂੰ ਕੀ ਹੁੰਦਾ ਵਾ?
ਆ ਭਾਜੀ, ਮੋਟਾ ਪੈਸਾ ਲੱਗਾ ਇਹਦੇ ਤੇ, ਆਪਾਂ ਚੱਲ ਪਾਉਂਦੇ ਨਹੀਂ ਨਾ, ਵੱਖਰੀ ਗੱਲ ਆ।
ਇਹਦਾ ਵੈਸੇ ਹੀ ਬੀਬੀ ਲੋ ਹੋਈ ਜਾਂਦਾ ਵੇਖ ਵੇਖ।
ਤੇ ਚੈੱਕ ਕਰ ਲਓ ਤੇ ਦੇਸੀ ਤੁਸੀਂ ਦੱਸ ਦੇਣੀ ਕਿਹੜੀ ਆ।
ਆ
ਇੱਕ ਹੋਰ ਐਨਕ ਵਿਖਾ ਦੇਣਾ, ਇੱਕ ਆ ਐਨਕ ਆ।
ਦਾਦੋ ਕਿਹੜੀ ਦੇਸੀ ਆ? ਤਾਂ ਵੀਰੇ ਸਾਰੇ ਟੈਗ ਚੈੱਕ ਕਰਾਓ ਉਹਦੇ, ਉਰੇ ਰੱਖੋ ਇੱਥੇ ਮੋਟੇ ਭਾਜੀ, ਇੱਥੇ ਰੱਖੋ ਆ ਸਾਰੇ ਦਿਖਾਓ ਐਲਬੀ ਉਲਬੀ ਬਣਿਆ ਇੱਥੇ, ਫੇਰ ਦੱਸਣੇ ਕੰਪਨੀ ਵਾਲੇ। ਆਹ ਦੇਖ, ਆ ਚੈੱਕ ਕਰਾਓ ਸਾਰਾ ਕੁਝ, ਬ੍ਰਾਂਡਿੰਗ ਚੈੱਕ ਕਰਾਓ ਬ్రో ਐਲਵੀ ਦੀ।
ਕਿ ਕਿਹੜੀ ਰੀਜਨਲ ਆ?
ਆ ਡੱਬਾ ਕਿੱਥੇ ਦਾ?
ਆ ਸਾਡੀ ਗੁੱਚੀ ਦਾ ਫੜਾ ਏ। ਆ ਹੈਗੀ ਵਰਸਾਚੇ।
ਆ ਵਰਸਾਚੇ ਹੋਣੇ ਆ।
ਆ ਦੋ ਆਪ ਮੇਰੀਆਂ ਆ, ਆ ਪਵੀ ਦੀ।
ਗੁਰਵਿੰਦਰ, 2 ਮਿੰਟ ਇੱਕ ਕੰਮ ਕਰਦੇ ਭੱਜ ਕੇ ਮਾੜੇ ਹਰ ਧਰਮ
ਹਾਂਜੀ ਵੀਰੇ।
ਆ ਟ੍ਰੈਂਡਿੰਗ ਚੈੱਕ ਕਰੋ ਮੜੀ ਆ ਡੱਬਾ।
ਫੜ ਕੇ ਲਿਆ ਦੇ।
ਆ ਚੈੱਕ ਕਰਾ ਮੜੇ, ਐਸੈਸਰੀ ਚੈੱਕ ਕਰਾਓ ਗੁੱਗੂ।
ਉਹ ਮੇਰਾ ਕਰਾ। ਹਾਂ, ਇਹਦੀ ਵੀ ਕਰਾ ਚੰਗੀ ਤਰ੍ਹਾਂ ਇਦਾਂ ਹੀ।
ਆ ਵੇ ਇੱਧਰ ਕੁਛ ਆ ਇਹ ਤੋਂ ਪਤਾ ਲੱਗ ਗਿਆ ਨਾ।
ਉਹ ਲੋੜ ਹੀ ਨਹੀਂ, ਐਨਕ ਵੇਖ ਕੇ ਦੱਸ ਦੇਣਾ ਅਗਲੇ ਨੇ।
ਇਹ ਤੈਨੂੰ ਕੀ ਪਤਾ ਯਾਰ,
ਐਨਕ ਵੇਖ ਕੇ ਜੈਨੂਅਨ ਬੰਦੇ ਦੱਸ ਦੇਣਗੇ ਆ ਤਿੰਨ ਐਨਕਾਂ ਚੋਂ ਕਿਹੜੀਆਂ ਰੀਜਨਲ ਆ। ਦੋ ਰੀਜਨਲ, ਇੱਕ ਤਿੰਨੇ ਰੀਜਨਲ ਮੰਨੋ ਤੁਸੀਂ। ਤੁਸੀਂ ਦੱਸਣਾ ਯਾਰ। ਆ ਨਾਲ ਦਿੱਤਾ ਉਹਨਾਂ ਨੇ, ਇੱਥੇ ਵੀ ਗੁੱਚੀ ਲਿਖਿਆ ਹੋਊ ਵੇਖੀ ਕਿ ਆਓ ਵੇ ਕਿਉਂ।
ਲਿਖਿਆ ਲਿਖਿਆ ਉਹ ਕਿਉਂ ਆਏ ਯਾਰ, ਦਿਖਾਈ।
ਲਓ ਜੀ, ਹਾਂਜੀ, ਇਹ ਹੰਬੜਾ ਵਿਆਹ ਆਇਆ ਮੇਰਾ ਭਰਾ, ਸਕਾ ਭਰਾ ਮੇਰਾ, ਸੱਕਾ ਸੱਕਾ ਹੰਬੜਾ ਵਿਆਹ ਹੈ ਜੀ, ਹੰਬੜਾ ਲੁਧਿਆਣੇ ਦੇ ਨਾਲ ਹੰਬੜਾ ਪੋਲਟਰੀ ਫਾਰਮ ਵਾਲਿਆਂ ਦੇ ਕੋਲ।
Yeah bro.
ਵਾਹ ਜੀ।
ਲਓ ਜੀ, ਉਹ ਚਾਹ ਫੜਾ ਦੇ। ਦੂਰ ਹੀ ਰਹਿ ਗਈ ਚਾਹ ਦਾ। ਗੁਰਮੁਖ ਖੇਚਲ ਕਰੀਏ ਮਾੜੀ ਜਿਹੀ, ਉੱਠ ਕੇ ਚਾਹ ਲਾਗੇ ਕਰੀਏ। ਆ ਜਾ ਪੀ ਲਾ ਚਾਹ ਓਏ। ਸਾਰੀ ਦਿਹਾੜੀ ਲੱਗਾ ਰਹਿਣਾ ਰੀਲਾਂ ਹੀ ਵੇਖਣ। ਇਹਦਾ ਮੋਢਾ ਕਾਹਦਾ ਖਰਾਬ ਹੋਇਆ, ਇਹਦਾ ਤਾਂ ਟੌਰ ਨਾ ਪਿਆ ਲੰਮਾ ਤੇ ਬੈੱਡਾਂ ਤੇ ਬਸ ਆਨੰਦ ਲੈਣ ਦਿਆ ਇਹਦੇ। ਇਹ ਨਾ ਮੁੰਡੇ ਨੂੰ ਤੁਸੀਂ ਪਛਾਣ ਲਵੋ, ਵੈਸੇ ਤੁਹਾਨੂੰ ਹੁਣ ਨਹੀਂ ਪਛਾਣ ਆਉਂਦੀ ਪਈ। ਇੰਟਰਨੈਟ ਤੇ ਸਰਚ ਕਰਕੇ ਵੇਖਿਓ, ਇੱਕ ਫੂਡ ਵੈਨ ਤੇ ਇਹਦੀ ਇੰਟਰਵਿਊ ਬਹੁਤ ਵਾਇਰਲ ਹੋਈ ਹੋਈ ਆ ਗੁਰਮੁਖ ਸਿਆਂ ਹੋਣਾਂ ਦੀ, ਹਨਾ? ਵਾਹ ਜੀ ਵਾਹ। ਇੱਧਰ ਵੇਖ, ਘਰਦਿਆਂ ਨੇ ਸੁੱਖਾਂ ਸੁੱਖ ਸੁੱਖ ਪੁੱਤ ਲਿਆ ਤੇ ਪੁੱਤ ਹੋਣਾਂ ਦੀਆਂ ਹਰਕਤਾਂ ਵੇਖ ਲਓ।
ਉਹ ਨਹੀਂ ਨਹੀਂ, ਵੈਸੇ ਹੀ ਆ, ਗੁੱਗੂ ਦੀ ਲੱਗੀ ਆ।
ਹੈਂ?
ਹਾਂ ਪਤਾ ਅੰਨੇ
ਮੈਂ ਤਾਂ ਕਾਲਾ, ਮੈਂ ਤਾਂ ਤਾਂ ਲਾਈ ਆ।
ਲੈ
ਹੋ ਜਾਂਦੇ ਆ, ਟੂ ਮੱਚ ਕਾਸਟਲੀ ਪ੍ਰੋਡਕਟ ਨੇ ਆ।
ਲੈ,
ਆ ਕੁੜੀਆਂ ਨੂੰ ਪਤਾ ਹੋਣਾ ਅੱਛੀ ਆ ਕਿ ਨਹੀਂ, ਦੱਸ ਦੋ।
ਆ ਲੇਟ ਕੁੜੀਆਂ ਦਾ ਸੁਪਨਾ
ਮੁੱਛਾਂ ਤੇ ਲਾਓ ਪਹਿਲਾਂ, ਮੁੱਛਾਂ ਤੇ ਲਾਓ ਇਹਨੂੰ।
ਲੱਗ ਗਈ ਆ।
ਉਹ ਪਹਿਲਾਂ ਇੱਧਰ ਦਾੜੀ ਲਵੜੀ ਫਿਰਦਾ ਸਾਰੇ
ਲੈ ਦਾੜੀ ਲਵੇੜੀ ਫਿਰਦਾ ਉਹ ਲਾਓ, ਦਾੜੀ ਸਾਫ਼ ਕਰੋ ਪਹਿਲਾਂ।
ਅੰਨੇ ਹੋ ਗਏ।
ਉਹ ਆਏ ਨਾ ਫਿਰ ਸਾਡੀ ਫਿਰ ਗੁੱਗੂ ਦੀ ਸਕਿਨ ਸੈਂਸਿਟਿਵ ਬਹੁਤ ਹੈ ਨਾ, that's why ਗੁੱਗੂ ਫਿਰ ਇਦਾਂ ਦੇ ਪ੍ਰੋਡਕਟ ਯੂਜ਼ ਕਰਦਾ।
ਭਾਜੀ ਵੇਖੋ ਵਿਰਾਜਮਾਨ ਬੈੱਡਾਂ ਤੇ ਸੌਈ ਜਾਂਦੇ ਆ। ਪ੍ਰੋਡਕਟ ਵੀ ਯੂਜ਼ ਕਰਦਾ, ਉਹੀ ਗੱਲ ਆ ਤੇ।
ਹੋਰ ਧੁੱਪ ਨਾਲ ਬਾਅਦ ਚ ਐਵੇਂ ਰੰਗ ਨਾ ਕਾਲਾ ਹੋ ਜਾਏ ਸਾਡਾ।
ਹਾਂ, ਇੱਧਰ ਗੇਮ ਖੇਡੀ ਜਾਂਦਾ ਜੀ।
ਕੀ ਕੋਈ ਯੂਜ਼ ਕਰਦੇ ਮੋਇਸਚਰਾਈਜ਼ਰ ਪਹਿਲਾਂ ਵਰਤਣਾ ਸੀ, ਉਹ ਵਰਤਿਆ ਹੀ ਨਹੀਂ।
ਆਹ ਕੀ ਆ ਨਵਾਂ?
ਉਹ ਕਹਿੰਦੇ ਪਹਿਲਾਂ ਵਰਤਣਾ ਹੁੰਦਾ ਸੀ।
ਉਹ
ਫਿਰ ਪਹਿਲਾਂ ਮੂੰਹ ਧੋ ਲੈਨੇ, ਫਿਰ ਦੁਬਾਰਾ ਲਾ ਲਾਂਗੇ।
ਦੁਬਾਰਾ।
ਨੋ ਨੋ ਨੋ, ਕਿਉਂ ਚੈੱਕ ਕਰਾ, ਇੱਧਰ ਫੜ ਇੱਧਰ।
ਤੂੰ ਕੀ ਕਰੀ ਜਾਂਦੀ ਮੋਟੋ? ਇਹ ਕੀ ਆ?
ਚੱਕ ਦੀ ਗਰੀਬੀ।
ਆਏ ਓਏ, ਤੂੰ ਚੈੱਕ ਕਰ, ਰੁਕ ਜਾ ਮੋਟੇ ਤੈਨੂੰ ਅਸੀਂ ਹੁਣ।
ਇਹ ਵੀ ਉਹ ਆ ਚੀਜ਼ਾਂ ਬੜੀਆਂ ਪਈਆਂ ਇਹਨਾਂ ਕੋ।
ਇੱਧਰ ਇੱਕ ਮਿੰਟ।
ਆ ਕੀ ਆਣੀ?
ਮੋਟੇ ਕਦੇ ਲਾਈਆਂ ਹੀ ਨਹੀਂ।
ਓਏ।
ਹੋਰ ਲੱਗਣ ਲੱਗ ਗਏ ਨਾ, ਵਰਸਾਚੇ ਹੋਣੀ ਆ ਗਏ ਨੇ।
ਖੋਲਤੀਆਂ।
ਐਨਕਾਂ।
ਓਏ।
ਜਕਾਰੇ।
ਜਕਾਰੇ ਵਾਲੀ ਤਾਂ ਗੱਲ ਹੀ ਨਹੀਂ ਕੋਈ ਤੇ।
ਦਾੜਾ ਰਹਿ ਗਿਆ ਉਹਦਾ, ਕਿੱਥੇ ਰੱਖ?
ਉਹ ਆ ਵੀ ਉਰੇ ਪਈ। ਲਾਈ ਕੋਈ ਨਹੀਂ ਅਸੀਂ ਕਦੇ।
ਰੱਖ ਲਈ ਲਿਆ ਕੇ ਪਰ।
ਗੁੱਚੀ ਆ ਭਾਜੀ, ਗੁੱਚੀ ਪੜੂਚੀ।
ਉਹ ਵਰਸਾਚੇ।
ਨਹੀਂ ਓਏ, ਉਹ ਗੁੱਚੀ, ਰੁਕੋ ਇੱਕ ਮਿੰਟ।
ਇਹ ਕੀ ਗੱਲ ਹੋ ਗਈ?
ਉਹਨੂੰ ਪਤਾ ਭਾਜੀ ਨੂੰ।
ਇਹ ਭਾਈ ਆ ਕੀ ਗੱਲ ਹੋ ਗਈ? ਡੱਬੇ ਦੇ ਵਰਸਾਚੇ ਚੋਂ ਗੁੱਚੀ ਨਿਕਲੀ ਜਾਂਦੇ ਆ।
ਦੱਸ ਫਿਰ, ਗੁੱਚੀ ਲੱਗਦੀ ਅੱਛੀ?
ਹੈਂ। ਠੀਕ ਹੈ, ਨਹੀਂ ਠੀਕ ਹੈ।
ਚੱਕ ਦੇ ਢੋਲੀ ਆ।
ਇਧਰ ਮਾਲ ਚੰਗਾ ਨਹੀਂ ਮਿਲਿਆ, ਆਲਸੀ ਪਈ ਜਾਂਦਾ।
ਓ ਸੌਰੀ, ਉਹ ਗੁੱਚੀ ਆ ਭਰਾਵਾ, ਉਹ ਵਿੱਚ ਆ ਡੱਬਾ ਇਹਦਾ ਵਾ ਸਾਲੀ ਦਾ, ਇਹਦੇ ਆ ਵੇਖ, ਆ ਡੱਬਾ ਮਾਈ ਮਿਸਟੇਕ ਆ ਵੀ, ਆ ਵੀ ਪਈ ਆ।
ਅੰਦਰ ਗੁੱਚੀ ਆ ਤੇ ਥੱਲੇ। ਇਹ ਤਾਂ ਖਾਲੀ ਆ।
ਖਾਲੀ।
ਹੈਗਾ ਹੀ ਮਾਲ ਇਹ ਚ।
ਓਏ ਲੋਸ਼ਨ ਕਿੱਥੇ ਰੱਖਤਾ?
ਹੈ, ਲੋਸ਼ਨ ਦਿਓ ਇਹਨੂੰ।
ਸਨਸਕ੍ਰੀਨ ਆ ਸਾਲਾ, ਲੋਸ਼ਨ ਦਾ।
ਨਾਸਾਂ ਤੋਂ ਲਾਓ ਪਹਿਲਾਂ ਸਨਸਕ੍ਰੀਨ ਆ ਦੇ।
ਆ ਅੰਨੇ ਹੋ ਜਾਂਦੇ ਤੇਰੇ ਇਹ।
ਐ।
ਲਾ ਵੀ ਲਾ ਕੇ ਦੇਖ ਲੈਂਦੇ।
ਨਹੀਂ ਹਟਦੇ ਫਿਰ।
ਇਹ ਹੈਗੀਆਂ ਵੀ ਬਹੁਤ ਮਹਿੰਗੀਆਂ, ਤੁਸੀਂ ਸਰਚ ਕਰ ਸਕਦੇ ਮਿੱਤਰਾ।
ਐ।
ਆਏ ਓਏ, ਵਾਪਸ ਫੜਾ ਦੇ ਸਾਲਾ, ਮੈਂ ਤੇ ਕਦੇ ਲਾਈਆਂ ਨੇ, ਤੂੰ ਲਾ ਲਗਾ।
ਫਸਟ ਕਾਪੀ, ਫਸਟ ਕਾਪੀ ਹੈ ਕਿ ਨਹੀਂ?
ਜਿਆਦਾ ਹੋਵੇ ਜਿਹੜਾ ਫਸਟ ਕਾਪੀ, ਦੱਸ ਓਏ, ਫਸਟ ਕਾਪੀ ਆ ਇਹ?
ਇਹ ਇੱਕ 35 ਦੀ, ਇੱਕ 45 ਦੀ।
ਉਹ ਮੇਰੀ ਫੜਾ ਜਿਹੜੀ ਕੱਲ ਉਹ ਵੇਖ, 41,000 ਦੀਆਂ ਐਨਕਾਂ ਲਈਆਂ ਵਾ।
ਯਾਰ।
ਆ ਐਲਵੀ ਹੋਣੀ।
ਕਿਹੜੇ ਮੋੜ ਤੋਂ?
ਮੋੜ ਤੋਂ ਨਹੀਂ ਲਿਆਂਦੀਆਂ, ਗੁੱਗੂ ਨੂੰ ਪੁੱਛ, ਬਾਹਰੋਂ ਆਈਆਂ ਵਾ।
ਆਓ ਆਓ, ਅੱਖ 'ਚ ਨਾ ਵੱਜ, ਇੱਥੇ ਰੱਖ।
ਅਲ ਐਲਵੀ, ਗੁੱਚੀ, ਵਰਸਾਚੀ, ਤਿੰਨ ਤਿੰਨ ਲਾਵਾਂਗੇ
ਜਿਹੜੇ ਬੰਦੇ ਨੂੰ
ਹੈ ਆਵੇ।
ਆਏ ਆ ਬ੍ਰਾਂਡ ਫਿਰ।
ਤਿੰਨਾਂ ਦੀ ਪਾ ਦੇ, ਮੈਸੇਜ ਆ ਜਾਊਗਾ।
ਤਿੰਨਾਂ ਦੀਆਂ ਫੋਟੋਆਂ ਪਾ ਦੇ ਆ, ਤੈਨੂੰ ਪਤਾ ਲੱਗ।
ਚੱਲ ਪਾ ਦਿੱਤੀਆਂ।
ਕਿਹੜੀਆਂ ਰੀਲ ਵਾਲਾ ਦੱਸ ਦੋ।
ਹੁਣੇ ਪਾ ਦਿੰਨੇ।
ਹਾਂ ਬਈ, ਚੱਲ ਘਰਾਂ ਨੂੰ ਤੂੰ ਵੀ ਹੁਣ। ਬਹੁਤ ਘੁੰਮ ਲਿਆ, ਨਜ਼ਾਰੇ ਲੈ ਲਏ ਤੈਨੇ ਵੀ ਬਹੁਤ। ਸੁਲਤਾਨ ਓਏ, ਇੱਧਰ ਵੇ।
ਬੀਬੀ ਵੱਲ ਨੂੰ ਜਾਂਦਾ।
ਬੈਲਾ, ਇੱਧਰ ਆ ਜਾ, ਆ ਜਾ ਮੇਰੇ ਕੋਲ।
ਉਹ ਸੁਲਤਾਨ ਬੀਬੀ ਨੂੰ ਨਹੀਂ ਪਛਾਣਨ ਦਿਆ।
ਹੋ ਗਿਆ ਚਿੱਟਾ, ਲੈ ਆ ਇੱਧਰ।
ਵੇਖਾ ਬੀਬੀ ਨੇੜੇ ਹੋ ਕੇ ਪਛਾਣਦਾ ਤੇ ਨਹੀਂ?
ਪਛਾਣਦਾ।
ਨਹੀਂ।
ਕਿੱਥੋਂ ਭੁੱਲ ਗਿਆ ਸਾਡਾ ਸੁਲਤਾਨ? ਕਿੱਥੋਂ ਆਇਆ? ਵੇਖ ਵਾਂਡਾ।
ਕੈਂਠਾ ਵੀ ਪਾਇਆ।
ਹੋਰ।
ਦੋ ਆਣਾ, ਦੋ ਜਾਨਵਰ ਆਏ ਘਰੇ।
ਹਾਂ।
ਕਿਹੜੇ ਕਿਹੜੇ?
ਹਾਂ।
ਇੱਕ ਆ ਤੇ ਇੱਕ ਆ ਜਿਹੜਾ ਮਿਲਦਾ ਪਿਆ।
ਆ ਵੀ ਮਿਕਸ ਹੀ ਆ ਨਾ।
ਚਿੱਟੇ ਹੀ ਆ ਦੋਵੇਂ।
ਮੇਲਾ।
ਉਹ ਵੀ ਵੱਡੀ ਹੋ ਗਈ ਹੁਣ ਨਾ।
ਬੀਬੀ, ਆਪ ਕਹਾਂ ਪਰ ਗਏ ਥੇ? ਤੁਸੀਂ ਕਿੱਥੇ ਗਏ ਸੀ? ਹੈ?
ਮਾਇਕੇ, ਡੈਡੀ ਦੇ ਨਾਨਕੇ।
ਮਾਇਕੇ।
ਪੇਕੇ।
ਪੇਕੇ। ਮੈਂ ਕਿਹਾ ਕਿਤੇ ਭੈਣ ਕੋ ਗਈ ਬੀਬੀ ਆਪਦੀ ਨੂੰ। ਮੈਂ ਕਹੀ ਜਾਂਦਾ ਸਿਸਟਰ ਕੇ ਪਾਸ ਗਈ ਆ ਬੀਬੀ।
ਲੱਗਾ ਸੀਗਾ ਦਿੱਲੀ ਦਾ ਜੀ ਨਹੀਂ ਲੱਗਾ ਸੀ।
ਹੈਂ?
ਜੀ ਨਹੀਂ ਲੱਗਾ ਸੀ।
ਜੀ ਨਜ਼ਾਰੇ ਲੈਂਦਾ
ਉਹ ਛੱਡ।
ਉੱਥੇ ਏਸੀ ਥੱਲੇ ਹੀ।
ਲੈ ਲੈ, ਹੁਣ ਖੇਡ ਤੇ ਵੇ ਆ, ਹੁਣ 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 ਡਰਦੀ ਵੀ ਉਹ ਹੁਣ। ਉਹਨੇ ਅੰਦਰ ਜਾਣਾ।
ਓਏ ਵੇਖਿਆ, ਉਰੇ ਨੂੰ ਹੋਇਆ ਮਾੜਾ ਜਿਹਾ, ਵੇਖੀ ਜਾਈ।
ਪਤਾ ਨਹੀਂ ਕਿੱਥੋਂ ਆ ਗਈ।
ਇਹਨੇ ਮਾਂ ਵੇਖੀ।
ਕੱਲਾ ਮੌਜਾਂ ਲੈਂਦਾ ਹਾਂ ਤੇ ਇਹ ਕਿੱਥੋਂ ਆ ਗਈ ਹੁਣ?
ਵੇਖੀ, ਇਹਨੇ ਅੱਕ ਕੇ ਕਰ ਦੇਣਾ ਕੰਮ। ਓਏ।
ਓਏ, ਉਹ ਢਾਹ ਗਿਆ।
ਖੇਡਦੇ ਆ, ਲੜਦੇ ਨਹੀਂ ਕਿ ਖੇਡਦੇ ਆ।
ਉਹ ਖਜਾਉਂਦਾ, ਇਹ ਖਜਾਉਂਦੀ ਆ।
ਦੰਦੀ ਨਹੀਂ ਵੱਢਦਾ, ਉਂਝ ਹੀ ਵੇਲਾ ਮੂੰਹ ਭਰਦਾ ਓਏ। ਦੰਦੀ ਨਹੀਂ ਭਰਦੀ ਉਹਨੇ।
ਅੰਦਰ ਨੂੰ ਜਾਂਦਾ।
ਹਾਂ।
ਆਦਤ ਜੋ ਬਣੀ ਹੋਈ ਉਹਦੀ। ਵੇਖੀ ਜਾਈ, ਵੇਖੀ।
ਹਾਂ, ਕਿੱਥੇ ਆ ਗਿਆ ਇਹ?
ਉੱਥੇ ਵੀ ਜਵਾਕ ਹੀ ਏਦਾਂ ਹੀ।
ਉਹ ਵੀ ਬੜਾ ਖਜਾਉਂਦਾ ਹੁੰਦਾ ਸੀ।
ਬੈਲੀਏ, ਗੰਦੀ ਜੀ ਕਰਦੀ ਹੁਣ।
ਬੂਹੇ ਲਾ ਪੂਰਾ ਧਿਆਨ ਵੀ ਬੂਹਾ ਖੁੱਲ੍ਹਾ।
ਆਹੋ।
ਚੱਲ ਆ ਜਾ ਫਿਰ, ਆ ਜਾ।
ਏ ਓਏ।
ਚੱਲ।
ਜਗ੍ਹਾ ਭੁੱਲੀ ਨਹੀਂ ਆਉਂਦੀ।